ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਪਿੰਡ ਨੰਗਲ ਕਲਾਂ ਤੋਂ ਅੱਜ ਜਥਾ ਜਾ ਰਿਹਾ ਹੈਗਾ ਖਨੌਰੀ ਬਾਰਡਰ ਤੇ। ਖਨੌਰੀ ਬਾਰਡਰ ਤੇ ਪਹਿਲਾਂ ਵੀ ਸਾਡੇ ਪਿੰਡੋਂ ਗਏ ਹੋਏ ਆ ਬੰਦੇ, ਉੱਥੇ ਪ੍ਰੋਪਰ ਨੰਗਲ ਕਲਾਂ ਦਾ ਲੰਗਰ ਵੀ ਚੱਲ ਰਿਹਾ, ਰਹਿਣ ਦੀ ਪੂਰੀ ਵਿਵਸਥਾ ਕੀਤੀ ਗਈ ਹੈਗੀ। ਤੇ ਅੱਜ ਦੂਜਾ ਜਥਾ ਸਰੋਵਰ ਸਿੰਘ ਦੇ ਅੰਡਰ ਜਾ ਰਿਹਾ ਹੈਗਾ। ਇਹਨਾਂ ਨਾਲ ਚਮਕੌਰ ਸਿੰਘ ਜੀ, ਡਾਕਟਰ ਮੇਵਾ ਸਿੰਘ ਜੀ, ਬੱਬੂ, ਇਹ ਸਾਰੀ ਪਾਰਟੀ ਅੱਜ ਦੂਜੇ ਜਥੇ ਦੇ ਵਿੱਚ ਰਵਾਨਾ ਹੋ ਰਿਹਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਨੰਗਲ ਕਲਾਂ ਪਿੰਡ ਵੱਲੋਂ ਇਹਨਾਂ ਦਾ। ਚੈਨਲ ਦਾ ਤਾਂ ਕਰ ਦਿੰਦੇ ਪਹਿਲਾਂ। ਬਾਕੀ ਜਾਗਦਾ ਪੰਜਾਬ ਦਾ ਤੁਸੀਂ ਬਾਈ ਸਾਨੂੰ ਵਾਚ ਕਰ ਰਹੇ ਹੋ, ਅਸੀਂ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਆਪਦੀ ਖਬਰ ਲਈ ਤੁਸੀਂ ਪਹੁੰਚੋ ਸਾਡੇ ਕੋਲ। ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦਾ ਵੀ।
ਪਿੰਡ ਨੰਗਲ ਕਲਾਂ ਵੀਰ ਜੀ।
ਕੀ ਨਾਂ ਹੈ?
ਸਰੋਵਰ ਸਿੰਘ ਜੀ।
ਕੀ ਕਹੋਗੇ, ਅੱਜ ਤੁਸੀਂ ਜੱਥਾ ਜਾ ਰਿਹਾ ਤੁਹਾਡਾ?
ਅਸੀਂ ਜਥਾ ਜਾ ਰਹੇ ਹਾਂ ਜੀ, ਕਿਸਾਨੀ ਸੰਘਰਸ਼ 2 ਚ ਸ਼ਾਮਲ ਹੋ ਰਹੇ ਹਾਂ ਖਨੌਰੀ ਬਾਰਡਰ ਤੇ। ਪਹਿਲਾਂ ਵੀ ਸਾਡੇ ਪਿੰਡੋਂ ਟਰਾਲੀਆਂ ਗਈਆਂ, ਤੰਬੂ ਲੱਗਿਆ ਹੋਇਆ ਪੱਕਾ। ਵਾਰੀ ਮੁਤਾਬਕ ਅੱਜ ਸਾਡੀ ਵਾਰੀ ਆ, ਜਿਵੇਂ ਮਹੱਲੇ ਨੇ ਵਾਰੀ ਲਾਉਂਦੇ ਹਾਂ ਅਸੀਂ। ਪਿਛਲੇ ਸੰਘਰਸ਼ 'ਚ ਵੀ ਅਸੀਂ ਵਾਰੀ ਮੁਤਾਬਕ ਜਾਂਦੇ ਰਹੇ ਹਾਂ, 15 ਹਾਜ਼ਰੀਆਂ ਸੀ ਸਾਡੀਆਂ, ਹਰ ਮਹੀਨੇ 8 ਦਿਨ ਲਾਉਂਦੇ ਸੀ। ਮੈਂ ਪਿਛਲੇ ਸੰਘਰਸ਼ 'ਚ ਵੀ ਇੱਕ ਆਪਣਾ ਸਾਥੀ ਰਣਜੀਤ ਸਿੰਘ ਜੀਤੇ ਨੂੰ ਖੋ ਲਿਆ ਸੀ, ਬੜਾ ਸਦਮਾ ਲੱਗਿਆ ਸੀ ਮੈਨੂੰ, ਸ਼ਹੀਦ ਹੋ ਗਿਆ ਸੀ ਉਹ। ਇਸ ਕਰਕੇ ਫਿਰ ਵੀ ਅਸੀਂ ਆਪਦੇ ਕਿਸਾਨੀ ਮੁੱਦਿਆਂ ਵਾਸਤੇ, ਆਪਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਤੇ ਸ਼ਹੀਦ ਕਿਉਂ ਨਾ ਹੋਣਾ ਪਏ ਜੇ ਤਾਂ ਜਾ ਕੇ ਰਹਾਂਗੇ। ਜਦੋਂ ਜਿਉਂ ਜਿਉਂ ਪਿੰਡ ਦਾ ਹੁਕਮ ਹੋਊਗਾ, ਸਾਡੀ ਜਥੇਬੰਦੀਆਂ ਦਾ ਹੁਕਮ ਹੋਊਗਾ, ਅਸੀਂ ਜ਼ਰੂਰ ਪਹੁੰਚਾਂਗੇ। ਹਾਂ, ਅਸੀਂ ਵੱਧ ਤੋਂ ਵੱਧ ਬੇਨਤੀ ਕਰਦੇ ਹਾਂ ਹੋਰ ਵੀ ਮੇਰੇ ਪਿੰਡ ਵਾਲਿਆਂ ਨੂੰ ਵੀ, ਵੀਰ ਬਣ ਕੇ ਵਾਰੀ ਮੁਤਾਬਕ ਜ਼ਰੂਰ ਚੱਲੋ ਉੱਥੇ। ਇਹੀ ਆਪਣੇ ਹੱਕਾਂ ਵਾਸਤੇ ਲੜ ਰਹੇ ਹਾਂ, ਨਾ ਕਿ ਕਿਸੇ ਦੀ ਨਿੱਜੀ ਲੜਾਈ ਹੈ ਇਹ, ਨਾ ਮੇਰੀ ਆ, ਨਾ ਕਿਤੇ ਹੋਰ ਭੈਣ ਭਰਾ ਦੀ ਆ। ਵੱਧ ਤੋਂ ਵੱਧ ਉੱਥੇ ਪਹੁੰਚੋ। ਮੈਂ ਹਰੇਕ ਨੂੰ ਅਪੀਲ ਇਹੀ ਕਰਦਾ ਆਪਦੇ ਪਿੰਡ ਵਾਸੀਆਂ ਨੂੰ ਤੇ ਲਵੇ ਵਾਲੇ ਪਿੰਡ ਵਾਸੀਆਂ ਨੂੰ ਵੀ ਵੱਧ ਤੋਂ ਵੱਧ ਪਹੁੰਚੋ। ਇਹ ਸਾਂਝੇ ਸੰਘਰਸ਼ 'ਚ ਆਪਾਂ ਨੂੰ ਪੂਰੇ ਯਤਨ ਕਰਨ ਦੀ ਲੋੜ ਆ, ਡਟ ਕੇ ਲੜਾਈ ਲੜਨ ਦੀ ਲੋੜ ਆ, ਕਿਸਾਨੀ ਹੱਕਾਂ ਤੇ ਪਹਿਰਾ ਦੇਣ ਦੀ ਲੋੜ ਆ। ਜਿਵੇਂ ਪਿਛਲੇ ਅੰਦੋਲਨ 'ਚ ਸੀ, ਉਸੇ ਤਰ੍ਹਾਂ ਹੀ ਇਸ ਵਾਰ ਅੰਦੋਲਨ 2 ਨੂੰ ਕਾਮਯਾਬ ਬਣਾਈਏ।